ਕੁਛ ਕੁ ਫੁਲਕਾਰੀਆਂ, ਦੁਪੱਟੇ ਹਨਾ ਬਾਹਰ ਲਾਏ ਹੋਏ ਨੇ, ਦੇਖ ਸਕਦੇ ਹੋ। ਬਹੁਤ ਸੰਘਣਾ ਬਾਜ਼ਾਰ ਆ ਇਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਰਾਜਪੁਰੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਰਾਜਪੁਰੇ ਦਾ ਬਾਜ਼ਾਰ ਦਿਖਾਵਾਂਗੇ। ਪਿੱਛੇ ਇਹ ਸਾਰੀ ਮਾਰਕੀਟ ਹੈ, ਇਹ ਮਾਰਕੀਟ ਆਪਾਂ ਅੱਜ ਐਕਸਪਲੋਰ ਕਰਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਬਾਜ਼ਾਰ ਤੁਹਾਨੂੰ ਸ਼ਹਿਰ ਰਾਜਪੁਰੇ ਦਾ ਦਿਖਾਉਣੇ ਆ। ਲਓ ਜੀ, ਇੱਥੋਂ ਇਹ ਮਾਰਕੀਟ ਸ਼ੁਰੂ ਹੈ ਰਾਜਪੁਰੇ ਸ਼ਹਿਰ ਦੀ ਤੇ ਚੱਲਦੇ ਹਾਂ ਆਪਾਂ ਸਾਰੀ ਮਾਰਕੀਟ ਦੇਖਦੇ ਹਾਂ। ਬਹੁਤ ਵੱਡੀ ਮਾਰਕੀਟ ਹੈ ਇਹ। ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਸਵੀਟਸ ਸ਼ਾਪ ਨੇ ਹਨਾ, ਤੇ ਕੱਪੜੇ ਵਾਲੀਆਂ ਵੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਸਾਰੀ ਮਾਰਕੀਟ ਆਪਾਂ ਦਿਖਾਉਨੇ ਆ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਇੱਧਰ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਹਨਾ, ਕੁਝ ਡੇਲੀ ਵਰਤੋਂ ਵਾਲਾ ਸਮਾਨ ਵਾਲੀਆਂ ਦੁਕਾਨਾਂ ਨੇ, ਕੁਝ ਬਿਜਲੀ ਦੇ ਸਮਾਨ ਵਾਲੀਆਂ ਦੁਕਾਨਾਂ, ਤੇ ਬਹੁਤ ਕਰਾਊਡ ਰਹਿੰਦਾ ਇਹ ਮਾਰਕੀਟ ਦੇ ਵਿੱਚ। ਰਾਜਪੁਰੇ ਸ਼ਹਿਰ ਦੀ ਮੇਨ ਮਾਰਕੀਟ ਹੈ ਇਹ। ਇੱਥੇ ਕੁਝ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਹਨਾ, ਇਲੈਕਟ੍ਰੋਨਿਕ ਵਾਲੀਆਂ ਦੁਕਾਨਾਂ ਤੇ ਨਾਲ ਨਾਲ ਕੁਝ ਕੁ ਸਵੀਟਸ ਸ਼ਾਪ ਨੇਗੀਆਂ। ਤੇ ਚੱਲਦੇ ਹਾਂ ਅੱਗੇ, ਆਪਾਂ ਦੇਖਦੇ ਹਾਂ ਮਾਰਕੀਟ। ਇੱਧਰ ਤੁਸੀਂ ਦੇਖ ਸਕਦੇ ਹੋ ਸਵੀਟਸ ਸ਼ਾਪ, ਤੇ ਇਹ ਦੋਨੋਂ ਸਾਈਡ ਮਾਰਕੀਟ ਹੈ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ ਇਹ ਬਾਜ਼ਾਰ ਦੇ ਵਿੱਚ। ਤੇ ਇੱਧਰ ਚੱਲਦੇ ਹਾਂ ਆਪਾਂ, ਕਾਫੀ ਵੱਡੀ ਮਾਰਕੀਟ ਹੈ ਇਹ, ਕਾਫੀ ਸਾਰੀਆਂ ਇਹ 'ਚ ਕੱਪੜਿਆਂ ਵਾਲੀਆਂ ਦੁਕਾਨਾਂ ਵੀ ਨੇ। ਤੇ ਇੱਥੇ ਕੁਝ ਦੇਖ ਸਕਦੇ ਹੋ ਨਾ, ਆ ਕਰਿਆਨਾ ਸਟੋਰ ਆ ਗਏ। ਲਓ ਜੀ, ਇਸ ਤਰ੍ਹਾਂ ਦੀਆਂ ਗਲੀਆਂ ਨੇ ਹਨਾ ਇਹ ਬਾਜ਼ਾਰ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ ਇੱਥੇ ਕੱਪੜੇ ਵਾਲੀਆਂ ਦੁਕਾਨਾਂ। ਲਓ ਜੀ, ਕੁਛ ਆ ਕੰਬਲ ਵਾਲੀਆਂ ਦੁਕਾਨਾਂ ਹਨਾ, ਨਾਲ ਨਾਲ ਜੁੱਤੀਆਂ ਵਾਲੀਆਂ ਦੁਕਾਨਾਂ। ਬਹੁਤ ਵੱਡੀ ਮਾਰਕੀਟ ਹੈ ਇੱਥੇ, ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਮਿਲ ਜਾਣਗੀਆਂ। ਲਓ ਜੀ, ਕੁਛ ਕੁ ਜੁੱਤੀ ਵਾਲੀਆਂ ਦੁਕਾਨਾਂ, ਕਰਿਆਨਾ ਸਟੋਰ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਇਹ ਸਾਰੀ ਮਾਰਕੀਟ ਇੱਕ ਦੂਜੇ ਨਾਲ ਕਨੈਕਟ ਹੈ। ਆਹ ਵਾਲੀ ਸਾਈਡ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਹੀ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕੁਛ ਕੁ ਫੁਲਕਾਰੀਆਂ, ਦੁਪੱਟੇ ਹਨਾ ਬਾਹਰ ਲਾਏ ਹੋਏ ਨੇ, ਦੇਖ ਸਕਦੇ ਹੋ। ਬਹੁਤ ਸੰਘਣਾ ਬਾਜ਼ਾਰ ਹੈ ਇਹ ਰਾਜਪੁਰੇ ਸ਼ਹਿਰ ਦਾ। ਸਾਰੀਆਂ ਕੱਪੜਿਆਂ ਵਾਲੀਆਂ ਦੁਕਾਨਾਂ ਨੇ ਇੱਥੇ, ਦੁਪੱਟੇ ਹਨਾ ਡਿਸਪਲੇ ਕੀਤੇ ਹੋਏ ਨੇ। ਤੇ ਆਹ ਵਾਲੀ ਸਾਈਡ ਵੀ ਮਾਰਕੀਟ ਹੈਗੀ ਹੈ, ਦੇਖ ਸਕਦੇ ਹੋ ਤੁਸੀਂ। ਇਹ ਸਾਰੀ ਮਾਰਕੀਟ ਆਪਾਂ ਦੇਖਾਂਗੇ ਹਨਾ, ਇੱਕ ਦੂਜੇ ਨਾਲ ਸਾਰੀ ਮਾਰਕੀਟ ਇਹ ਕਨੈਕਟ ਹੈ ਰਾਜਪੁਰੇ ਸ਼ਹਿਰ ਦੀ। ਤੇ ਇੱਥੋਂ ਆਪਾਂ ਵਾਪਸ ਚੱਲਦੇ ਹਾਂ, ਇੱਥੋਂ ਆਪਾਂ ਅੱਗੇ ਦੀ ਮਾਰਕੀਟ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਧਰ ਵਾਲੀ ਸਾਈਡ ਆਪਾਂ ਉੱਪਰ ਦੀ ਘੁੰਮ ਕੇ ਆਵਾਂਗੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਆਹ ਸੂਟਾਂ ਵਾਲੀਆਂ ਦੁਕਾਨਾਂ ਹਨ, ਸੂਟ ਬਾਹਰ ਲਾਏ ਹੋਏ ਨੇ। ਲਓ ਜੀ, ਇਸ ਤਰ੍ਹਾਂ ਦੀ ਇਹ ਮਾਰਕੀਟ ਹੈ ਸਾਰੀ, ਦੇਖ ਸਕਦੇ ਹੋ। ਇੱਧਰ ਵੀ ਕੁਝ ਦੁਕਾਨਾਂ ਹੈਗੀਆਂ ਨੇ ਜਿਹੜੀਆਂ ਹਨਾ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਵੀ ਕੁਝ ਜੁੱਤੀਆਂ ਵਾਲੀਆਂ, ਕੱਪੜੇ ਵਾਲੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਹਰੇਕ ਤਰੀਕੇ ਦਾ ਸਮਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਮਿਲੂਗਾ। ਆਹ ਕੁਛ ਦੇਖ ਸਕਦੇ ਹੋ ਇੱਥੇ, ਜਿਵੇਂ ਜਨਰਲ ਸਟੋਰ, ਲੈਸ ਵਾਲੀਆਂ ਦੁਕਾਨਾਂ ਹਨਾ। ਲਓ ਜੀ, ਐਵੇਂ ਦੀ ਸਾਰੀ ਮਾਰਕੀਟ ਹੈ ਇਹ। ਆਹ ਸਾਰੀਆਂ ਇੱਥੇ ਸਾਈਕਲ ਵਾਲੀਆਂ ਦੁਕਾਨਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਅੱਗੇ ਚੱਲਦੇ ਹਾਂ, ਅੱਗੇ ਮਾਰਕੀਟ ਆਪਾਂ ਦੇਖਦੇ ਹਾਂ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਜਿਹੜੀ ਸਾਡੀ ਤੁਸੀਂ ਵੀਡੀਓ ਦੇਖ ਰਹੇ ਹੋ। ਜੇ ਕੋਈ ਰਾਜਪੁਰੇ ਤੋਂ ਦੇਖ ਰਿਹਾ ਤਾਂ ਉਹ ਵੀ ਜ਼ਰੂਰ ਦੱਸਿਓ। ਤੇ ਚੱਲਦੇ ਹਾਂ ਅੱਗੇ, ਅੱਗੇੋਂ ਦੇਖਦੇ ਹਾਂ ਬਾਜ਼ਾਰ। ਇੱਥੇ ਤੁਹਾਨੂੰ ਦਿਖਾਈਏ ਹੀ ਨਹੀਂ ਆਪਾਂ ਜਿਵੇਂ ਹਨਾ, ਬਹੁਤ ਵੱਡੀਆਂ ਵੱਡੀਆਂ ਕੱਪੜਿਆਂ ਵਾਲੀਆਂ ਦੁਕਾਨਾਂ ਨੇਗੀਆਂ। ਲਓ ਜੀ, ਦੇਖ ਸਕਦੇ ਹੋ ਇੱਥੇ ਦੁਪੱਟੇ, ਸੂਟ ਹਨਾ, ਸਾਰੇ ਬਾਹਰ ਡਿਸਪਲੇ ਜਿਹੜੇ ਕੀਤੇ ਹੋਏ ਨੇ। ਬਹੁਤ ਵੱਡਾ ਇਹ ਬਾਜ਼ਾਰ ਹੈ, ਰਾਜਪੁਰੇ ਸ਼ਹਿਰ ਦਾ ਜਿਹੜਾ ਬਾਜ਼ਾਰ ਹੈ। ਇੱਧਰ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਨਾ ਸੂਟਾਂ ਵਾਲੀਆਂ, ਜਿਵੇਂ ਸੂਟ ਲਾਏ ਹੋਏ ਨੇ ਬਾਹਰ ਡਿਸਪਲੇ ਜਿਹੜੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਇੱਥੇ ਆ ਕਰਿਆਨਾ ਸਟੋਰ ਆ ਗਏ ਕਾਫੀ ਵੱਡੇ ਵੱਡੇ ਹਨਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਚੱਲਦੇ ਹਾਂ ਅਗਲੇ ਵਾਲੇ ਪਾਸੇ, ਅੱਗਿਓਂ ਮਾਰਕੀਟ ਦੇਖਦੇ ਹਾਂ। ਤੇ ਇੱਧਰਲੀ ਸਾਈਡ ਤੋਂ ਆਪਾਂ ਵੀਡੀਓ ਜਿਹੜੀ ਸਟਾਰਟ ਕੀਤੀ ਸੀਗੀ, ਦੁਬਾਰਾ ਤੋਂ ਆਪਾਂ ਬਾਹਰ ਆ ਗਏ ਹਨਾ। ਤੇ ਅੱਗੇ ਆਪਾਂ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ। ਤੇ ਇੱਥੇ ਨਾਲ ਨਾਲ ਕੁਛ ਕੁ ਫਲ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਸਾਰੀ ਇਹ ਮਾਰਕੀਟ ਹੈ। ਤੇ ਇੱਧਰ ਵੀ ਕੁਛ ਕੁ ਦੁਕਾਨਾਂ ਹੈਗੀਆਂ ਨੇ, ਇਹ ਵੀ ਆਪਾਂ ਜਾ ਕੇ ਦੇਖਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਰੱਖੜੀਆਂ ਬਾਹਰ ਲਾਈਆਂ ਹੋਈਆਂ ਨੇ ਨਾ, ਹੁਣ ਰੱਖੜੀਆਂ ਦਾ ਤਿਉਹਾਰ ਜਿਹੜਾ ਆ ਰਿਹਾ ਹੈ। ਲਓ ਜੀ, ਆਹ ਸਾਰੀਆਂ ਰੱਖੜੀਆਂ ਰੱਖੜੀਆਂ ਨੇ ਦੇਖੋ ਇੱਥੇ। ਤੇ ਇੱਧਰ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਇਹ ਵੀ ਆਪਾਂ ਜਾ ਕੇ ਦੇਖਦੇ ਹਾਂ। ਵੱਡੀਆਂ ਵੱਡੀਆਂ ਕੱਪੜਿਆਂ ਵਾਲੀਆਂ ਦੁਕਾਨਾਂ, ਸੂਟਾਂ ਵਾਲੀਆਂ ਦੁਕਾਨਾਂ ਇੱਥੇ ਮਾਰਕੀਟ ਦੇ ਵਿੱਚ ਜਿਹੜੀਆਂ ਹੈਗੀਆਂ ਨੇ। ਤੇ ਨਾਲ ਨਾਲ ਕੁਛ ਜਨਰਲ ਸਟੋਰ। ਸਾਰੀਆਂ ਦੁਕਾਨਾਂ ਤੇ ਹੁਣ ਰੱਖੜੀਆਂ ਦੇ ਬੋਰਡ ਲੱਗੇ ਹੋਏ ਨੇ, ਫੈਂਸੀ ਰੱਖੜੀਆਂ ਦੇ, ਕਿਉਂਕਿ ਜਿਵੇਂ ਹੁਣ ਰੱਖੜੀਆਂ ਦਾ ਤਿਉਹਾਰ ਜਿਹੜਾ ਆਉਣ ਵਾਲਾ ਹੈ। ਦੇਖ ਸਕਦੇ ਹੋ ਕੁਛ ਕੁੜਤੇ ਹਨਾ ਬਾਹਰ ਲਾਏ ਹੋਏ। ਬਹੁਤ ਵੱਡੀ ਇਹ ਮਾਰਕੀਟ ਹੈ ਰਾਜਪੁਰੇ ਸ਼ਹਿਰ ਦੀ, ਬਹੁਤ ਵੱਡਾ ਬਾਜ਼ਾਰ ਹੈ ਇਹ ਸ਼ਹਿਰ ਰਾਜਪੁਰੇ ਦਾ। ਤੇ ਜਿਵੇਂ ਆ ਕਰਿਆਨਾ ਸਟੋਰ ਆ ਗਏ ਨਾ, ਵੱਡੇ ਵੱਡੇ ਕਰਿਆਨਾ ਸਟੋਰ ਬਹੁਤ ਨੇ ਇੱਥੇ। ਦੋਨੋਂ ਸਾਈਡ ਇਹ ਮਾਰਕੀਟ ਹੈ, ਦੂਸਰੀ ਸਾਈਡ ਵੀ ਹੈਗੀ ਮਾਰਕੀਟ, ਤੇ ਦੂਸਰੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਅਗਲੇ ਵਾਲੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਵੇਂ ਜੁੱਤੀਆਂ ਹਨਾ ਬਾਹਰ ਲਾਈਆਂ ਹੋਈਆਂ ਨੇ, ਜੁੱਤੀਆਂ ਵਾਲੀਆਂ ਦੁਕਾਨਾਂ ਨੇ। ਲਓ ਜੀ, ਬਹੁਤ ਵੱਡੀ ਇਹ ਮਾਰਕੀਟ ਹੈ ਸ਼ਹਿਰ ਰਾਜਪੁਰੇ ਦੀ। ਤੇ ਕੁਛ ਕੁ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਚੱਪਲਾਂ ਜਿਵੇਂ ਬਾਹਰ ਲੱਗੀਆਂ ਹੋਈਆਂ ਨੇ ਹਨਾ। ਲਓ ਜੀ, ਤੇ ਆਹ ਵਾਲੀ ਸਾਈਡ ਵੀ ਕੱਪੜੇ ਵਾਲੀਆਂ ਜਿਹੜੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਾਹਰ ਜਿਵੇਂ ਕੱਪੜੇ ਲੱਗੇ ਹੋਏ ਨੇ, ਦੇਖੋ ਆਹ ਲੋਅਰਾਂ ਸ਼ਰਟਾਂ ਹਨ ਬਾਹਰ ਲਾਈਆਂ ਹੋਈਆਂ ਨੇ। ਇੱਥੇ ਸੂਟਾਂ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਜਨਰਲ ਸਟੋਰ, ਵੱਡੇ ਵੱਡੇ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਹੈਗੀਆਂ ਨੇ। ਕੁਛ ਕੁ ਜਵੈਲਰੀ ਸ਼ਾਪਸ ਵੀ ਹੈਗੀਆਂ ਨੇ ਇੱਥੇ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੀਆਂ ਦੁਕਾਨਾਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਮਿਲ ਜਾਣਗੀਆਂ। ਤੇ ਹਰੇਕ ਤਰੀਕੇ ਦੀ ਦੁਕਾਨ ਹੈ ਇਹ ਬਾਜ਼ਾਰ ਦੇ ਵਿੱਚ, ਸ਼ਹਿਰ ਰਾਜਪੁਰੇ ਦੇ ਬਾਜ਼ਾਰ ਦੇ ਵਿੱਚ ਹਰੇਕ ਤਰੀਕੇ ਦੀ ਦੁਕਾਨ ਜਿਹੜੀ ਤੁਹਾਨੂੰ ਮਿਲ ਜੂ। ਜਵੈਲਰੀ ਸ਼ਾਪਸ ਹੋ ਗਈਆਂ, ਜਿਵੇਂ ਸੂਟਾਂ ਵਾਲੀਆਂ ਦੁਕਾਨਾਂ ਹੋ ਗਈਆਂ ਨਾ, ਤੇ ਵੱਡੇ ਵੱਡੇ ਕਰਿਆਨਾ ਸਟੋਰ, ਜਨਰਲ ਸਟੋਰ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਲਓ ਜੀ, ਵੱਡੀਆਂ ਵੱਡੀਆਂ ਦੁਕਾਨਾਂ ਜਿਵੇਂ ਆਪਣੇ ਸੰਗਲੀਆਂ ਸੰਗਲ ਹੋ ਗਏ ਹਨਾ, ਦਾਤੀਆਂ ਹੋ ਗਈਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਸਵੀਟ ਸ਼ਾਪ ਹੋ ਗਈਆਂ ਜਿਵੇਂ, ਹਰੇਕ ਤਰੀਕੇ ਦੀ ਦੁਕਾਨ ਹੈ ਮਾਰਕੀਟ ਦੇ ਵਿੱਚ। ਇੱਥੋਂ ਆਪਾਂ ਅਗਲੀ ਵਾਲੀ ਸਾਈਡ ਨੂੰ ਚੱਲਦੇ ਹਾਂ, ਅੱਗੇ ਦੀ ਮਾਰਕੀਟ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਵੀ ਬਹੁਤ ਵੱਡੇ ਵੱਡੇ ਆ ਦੇਖ ਸਕਦੇ ਹੋ ਤੁਸੀਂ ਕਰਿਆਨਾ ਸਟੋਰ ਨੇ ਹਨਾ। ਆਹ ਸਾਈਡ ਸਾਰੇ ਕਰਿਆਨਾ ਸਟੋਰ ਨੇ, ਦੇਖ ਸਕਦੇ ਹੋ ਸਮਾਨ ਜਿਹੜਾ ਬਾਹਰ ਪਿਆ ਹਨ। ਪਹਿਲਾਂ ਆਪਾਂ ਦੂਸਰੀ ਸਾਈਡ ਤੋਂ ਤੁਹਾਨੂੰ ਮਾਰਕੀਟ ਦਿਖਾਈ ਸੀ ਤੇ ਹੁਣ ਆਹ ਸਾਈਡ ਆਪਾਂ ਆ ਗਏ। ਆਹ ਸਾਈਡ ਸਾਰੇ ਕਰਿਆਨਾ ਸਟੋਰ ਨੇ। ਇਹ ਮਾਰਕੀਟ ਨੂੰ ਰਾਜਪੁਰਾ ਟਾਊਨ ਦੀ ਮਾਰਕੀਟ ਵੀ ਕਿਹਾ ਜਾਂਦਾ। ਬਹੁਤ ਵੱਡੀ ਮਾਰਕੀਟ ਹੈ ਇਹ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਹਨਾ। ਆ ਕੁਛ ਡੇਲੀ ਵਰਤ ਵਾਲਾ ਸਮਾਨ ਇੱਥੇ, ਐਵੇਂ ਦੀਆਂ ਦੁਕਾਨਾਂ ਸਾਰੀਆਂ। ਲਓ ਜੀ, ਆਹ ਸਮਾਨ ਸਾਰਾ ਤੁਸੀਂ ਬਾਹਰ ਦੇਖ ਸਕਦੇ ਹੋ ਲਾਇਆ ਹੋਇਆ ਹਨਾ। ਆ ਇੱਧਰ ਅਗਲੇ ਵਾਲੇ ਪਾਸੇ ਕੁਝ ਚੱਪਲਾਂ ਜੁੱਤੀਆਂ ਹਨਾ ਬਾਹਰ ਲਾਈਆਂ ਹੋਈਆਂ ਨੇ, ਟੀ ਸ਼ਰਟਾਂ ਡਿਸਪਲੇ ਕੀਤੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦੀ ਇਹ ਮਾਰਕੀਟ ਆ ਸਾਰੀ। ਇੱਥੇ ਪੰਜਾਬੀ ਜੁੱਤੀਆਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ ਹਨਾ। ਤੇ ਆਹ ਵਾਲੀ ਸਾਈਡ ਕੁਛ ਕੁ ਸੂਟਾਂ ਵਾਲੀਆਂ ਦੁਕਾਨਾਂ ਆ ਗਈਆਂ ਜਿਹੜੀਆਂ, ਦੇਖ ਸਕਦੇ ਹੋ। ਆਹ ਸੂਟ ਲਾਏ ਹੋਏ ਨੇ ਇੱਥੇ।
ਬਹੁਤ ਵੱਡੀ ਇਹ ਮਾਰਕੀਟ ਹੈ ਜਿਹੜੀ ਸ਼ਹਿਰ ਰਾਜਪੁਰੇ ਦੀ ਮਾਰਕੀਟ ਹੈ। ਦੇਖ ਸਕਦੇ ਹੋ ਇੱਥੇ ਜੁੱਤੀਆਂ ਹਨਾ, ਚੱਪਲਾਂ ਵਾਲੀਆਂ ਦੁਕਾਨਾਂ ਸਾਰੀਆਂ। ਆ ਟੌਪ ਕੁੜਤੇ ਬਾਹਰ ਲਾਏ ਹੋਏ ਨੇ, ਦੇਖੋ ਦੁਪੱਟੇ, ਫੁਲਕਾਰੀਆਂ ਹਨ। ਵਿਆਹਾਂ ਦੇ ਸਮਾਨ ਵਾਲੀਆਂ ਵੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਜਾਗੋਆਂ ਹੋ ਗਈਆਂ ਹਨਾ, ਸਾਰਾ ਵਿਆਹਾਂ ਦਾ ਸਮਾਨ। ਆਹ ਵਾਲੀ ਸਾਈਡ ਸਾਰੀਆਂ ਸੂਟਾਂ ਦੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਤੁਸੀਂ। ਹਰੇਕ ਤਰੀਕੇ ਦਾ ਕੱਪੜਾ, ਹਰੇਕ ਤਰੀਕੇ ਦੇ ਸੂਟ ਇਹ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲਣਗੇ। ਲਓ ਜੀ, ਸੋਹਣੇ ਸੋਹਣੇ ਸੂਟ ਇੱਥੇ ਡਿਸਪਲੇ ਕੀਤੇ ਹੋਏ ਨੇ ਹਨਾ, ਦੇਖ ਸਕਦੇ ਹੋ ਤੁਸੀਂ। ਰੈਡੀਮੇਡ ਕੱਪੜਿਆਂ ਵਾਲੀਆਂ ਦੁਕਾਨਾਂ, ਬਹੁਤ ਵੱਡੀ ਮਾਰਕੀਟ ਹੈ ਇਹ ਸ਼ਹਿਰ ਰਾਜਪੁਰੇ ਦੀ। ਦੇਖ ਸਕਦੇ ਹੋ ਨਾ ਕੱਪੜੇ ਡਿਸਪਲੇ ਜਿਹੜੇ ਕੀਤੇ ਹੋਏ ਨੇ। ਅਗਲੇ ਵਾਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਮਾਰਕੀਟ ਸਾਰੀ ਇੱਕ ਦੂਜੇ ਨਾਲ ਕਨੈਕਟ ਹੈ ਨਾ ਆਪਸ ਦੇ ਵਿੱਚ। ਤੇ ਆਹ ਜਿਹੜਾ ਇੱਕ ਮੇਨ ਰੋਡ ਹੈ, ਆਹ ਮੇਨ ਰੋਡ ਤੋਂ ਛੋਟੀਆਂ ਛੋਟੀਆਂ ਗਲੀਆਂ ਜਿਹੜੀਆਂ ਅੰਦਰ ਨੂੰ ਮੁੜਦੀਆਂ ਨੇ। ਆਹ ਆਲੇ ਦੁਆਲੇ ਮੇਨ ਰੋਡ ਤੇ ਮਾਰਕੀਟ ਹੈ ਤੇ ਇੱਧਰ ਆਹ ਐਵੇਂ ਦੀਆਂ ਸਾਰੀਆਂ ਇੱਥੇ ਗਲੀਆਂ ਨੇ ਨਾ, ਤੇ ਜਿੱਥੇ ਸਾਰੀ ਮਾਰਕੀਟ ਹੈ। ਦੋਨੋਂ ਸਾਈਡ ਇੱਥੇ ਕੱਪੜੇ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ, ਰਾਜਪੁਰੇ ਦੀ ਮਾਰਕੀਟ ਦੇ ਵਿੱਚ। ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੀ ਆ, ਹਰੇਕ ਤਰੀਕੇ ਦੀ ਦੁਕਾਨ ਇੱਥੇ ਮਿਲ ਜੂ, ਜਿਵੇਂ ਕੱਪੜਿਆਂ ਦੇ ਨਾਲ ਨਾਲ ਕਰਿਆਨਾ ਸਟੋਰ ਹਨਾ, ਹੋਰ ਬਹੁਤ ਸਾਰੀਆਂ ਦੁਕਾਨਾਂ ਨੇ। ਆਹ ਸਾਈਡ ਸਾਰੇ ਕੱਪੜੇ ਹੀ ਕੱਪੜੇ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਰੈਡੀਮੇਡ ਕੱਪੜੇ, ਸੂਟਾਂ ਵਾਲੀਆਂ ਦੁਕਾਨਾਂ ਹਨਾ, ਮੁੰਡਿਆਂ ਵਾਲੇ, ਕੁੜੀਆਂ ਵਾਲੇ ਕੱਪੜੇ, ਹਰੇਕ ਤਰੀਕੇ ਦੀ ਦੁਕਾਨ ਹੈ ਮਾਰਕੀਟ ਦੇ ਵਿੱਚ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਸਾਡੀ ਵੀਡੀਓ ਜਿਹੜੀ ਦੇਖ ਰਹੇ ਹੋ। ਲਓ ਜੀ, ਆਹ ਸਾਰੇ ਸੂਟ ਸੂਟ ਇੱਥੇ ਪਏ ਨੇ, ਦੇਖ ਸਕਦੇ ਹੋ। ਆਹ ਕੁਛ ਵਿਆਹਾਂ ਦਾ ਸਮਾਨ ਬਾਹਰ ਲਾਇਆ ਹੋਇਆ, ਦੇਖੋ ਜਾਗੋਆਂ ਹੋ ਗਈਆਂ ਜਿਵੇਂ। ਆਹ ਇੱਥੇ ਮਹਿੰਦੀ ਲਾਈ ਜਾਂਦੀ ਆ, ਦੇਖ ਸਕਦੇ ਹੋ। ਤੇ ਇੱਧਰ ਸਾਹਮਣੇ ਵਾਲੇ ਪਾਸੇ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਇਹ ਵੀ ਆਪਾਂ ਦੇਖਦੇ ਆਂਗੇ ਜਾ ਕੇ। ਬਹੁਤ ਵੱਡੀ ਮਾਰਕੀਟ ਹੈ ਸ਼ਹਿਰ ਰਾਜਪੁਰੇ ਦੀ। ਆ ਦੇਖ ਸਕਦੇ ਹੋ ਇੱਥੇ ਜੁੱਤੀਆਂ ਬਾਹਰ ਲਾਈਆਂ ਹੋਈਆਂ ਨੇ ਹਨਾ। ਕੁਛ ਕੁ ਕੰਬਲ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ। ਆ ਜਨਰਲ ਸਟੋਰ ਆ ਗਏ ਹਨਾ। ਆ ਅਗਲੇ ਵਾਲੇ ਪਾਸੇ ਅਚਕਨ, ਕੋਟ ਪੈਂਟ ਹਨਾ ਲਾਏ ਹੋਏ ਨੇ। ਲਓ ਜੀ, ਲੋਅਰਾਂ, ਟੀ-ਸ਼ਰਟਾਂ ਐਵੇਂ ਦੀਆਂ ਸਾਰੀਆਂ ਇਹ ਦੁਕਾਨਾਂ ਨੇਗੀਆਂ, ਦੇਖ ਸਕਦੇ ਹੋ ਤੁਸੀਂ।
ਸੂਟਾਂ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ ਇਹ ਮਾਰਕੀਟ ਦੇ ਵਿੱਚ। ਆਹ ਵੀ ਤੁਸੀਂ ਦੇਖ ਸਕਦੇ ਹੋ ਨਾ, ਸੂਟ ਬਾਹਰ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਲਓ ਜੀ, ਹਰੇਕ ਤਰੀਕੇ ਦੀ ਦੁਕਾਨ ਇਹ ਮਾਰਕੀਟ ਦੇ ਵਿੱਚੋਂ ਜਿਹੜੀ ਮਿਲੂਗੀ। ਕੁਛ ਕੁ ਪਾਈਪਾਂ ਵਾਲੀਆਂ ਦੁਕਾਨਾਂ ਹੋ ਗਈਆਂ ਨਾ, ਤੇ ਬਿਜਲੀ ਦੇ ਸਮਾਨ ਵਾਲੀਆਂ ਦੁਕਾਨਾਂ, ਤੇ ਐਵੇਂ ਦੀ ਇਹ ਸਾਰੀ ਮਾਰਕੀਟ ਹੈ, ਦੇਖ ਸਕਦੇ ਹੋ। ਤੇ ਚੱਲਦੇ ਹਾਂ ਇੱਥੋਂ ਆਪਾਂ ਦੂਸਰੀ ਸਾਈਡ ਦੀ ਮਾਰਕੀਟ ਤੁਹਾਨੂੰ ਦਿਖਾਉਂਦੇ ਹਾਂ। ਆ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਨਾ, ਲਓ ਜੀ, ਕੱਪੜੇ ਸੂਟ ਬਾਹਰ ਪਏ ਨੇ, ਜਿਵੇਂ ਕੰਬਲ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ। ਆ ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਹਨ, ਵਾਈਪਰ ਹੋ ਗਏ, ਜਿਵੇਂ ਵਾਟਰ ਕੂਲਰ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਦੋਨੋਂ ਸਾਈਡ ਇੱਥੇ ਸੂਟਾਂ ਵਾਲੀਆਂ ਦੁਕਾਨਾਂ ਨੇ ਵੱਡੀਆਂ ਵੱਡੀਆਂ, ਦੇਖ ਸਕਦੇ ਹੋ ਤੁਸੀਂ। ਆ ਕੁਛ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਲਹਿੰਗੇ, ਸੂਟ, ਐਵੇਂ ਦੀਆਂ ਸਾਰੀਆਂ ਚੀਜ਼ਾਂ ਦੁਕਾਨਾਂ ਤੋਂ ਮਿਲਣਗੀਆਂ। ਆ ਕੁਛ ਵੱਡੇ ਵੱਡੇ ਕਰਿਆਨਾ ਸਟੋਰ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਥੋਕ ਦੀਆਂ ਦੁਕਾਨਾਂ ਨੇ। ਇੱਥੋਂ ਚੱਲਦੇ ਹਾਂ ਅਗਲੇ ਵਾਲੇ ਪਾਸੇ ਨਾ, ਅੱਗੇ ਮਾਰਕੀਟ ਦੇਖਦੇ ਆਂਗੇ ਆਪਾਂ ਜਾ ਕੇ। ਇੱਥੇ ਚੁੰਨੀਆਂ ਰੰਗੀਆਂ ਜਾ ਰਹੀਆਂ ਨੇ, ਦੇਖ ਸਕਦੇ ਹੋ। ਲਓ ਜੀ, ਆ ਵੀ ਸੂਟਾਂ ਵਾਲੀਆਂ ਦੁਕਾਨਾਂ ਨੇ, ਦੁਪੱਟੇ ਬਾਹਰ ਲਾਏ ਹੋਏ ਨੇ। ਫੁਲਕਾਰੀਆਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ, ਫੁਲਕਾਰੀਆਂ ਦੁਪੱਟੇ ਬਾਹਰ ਨਾ ਡਿਸਪਲੇ ਕੀਤੇ ਹੋਏ ਨੇ। ਆਹ ਵੀ ਸੂਟਾਂ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਈਡ ਬਹੁਤ ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ, ਸੂਟ ਦੇਖ ਸਕਦੇ ਹੋ ਕਾਟਨ ਵਾਲੇ ਡਿਸਪਲੇ ਕੀਤੇ ਹੋਏ ਨੇ ਹਨਾ। ਆਹ ਕੁਛ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਇੱਥੇ, ਟੀ ਸ਼ਰਟਾਂ, ਲੋਅਰਾਂ ਆਹ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸੇ ਤਰ੍ਹਾਂ ਦੋਨੋਂ ਸਾਈਡ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਣਗੀਆਂ। ਤੇ ਚੱਲਦੇ ਹਾਂ ਇੱਥੋਂ ਅਗਲੇ ਵਾਲੇ ਪਾਸੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਡਰੈਸਾਂ ਬਾਹਰ ਲਾਈਆਂ ਹੋਈਆਂ ਨੇ ਹਨਾ, ਸੂਟ ਬਾਹਰ ਡਿਸਪਲੇ ਕੀਤੇ ਹੋਏ ਨੇ। ਐਵੇਂ ਵੀ ਇੱਥੇ ਸੂਟ ਬਾਹਰ ਰੱਖੇ ਹੁੰਦੇ ਨੇ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਬਾਹਰ ਸੂਟ ਲਾਏ ਹੋਏ ਨੇ। ਤੇ ਆਹ ਕੁਛ ਜਨਰਲ ਸਟੋਰ ਨੇ ਇੱਥੇ। ਕੱਪੜੇ ਦੀ ਬਹੁਤ ਕੁਆਂਟੀਟੀ ਹੈ ਇਹ ਮਾਰਕੀਟ ਦੇ ਵਿੱਚ, ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ। ਆ ਕੁਛ ਛੋਟੇ ਬੱਚਿਆਂ ਦੇ ਖਿਡੌਣੇ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਆਹ ਕੁਛ ਕਰੋਕਰੀ ਹੋ ਗਈ ਹੈ ਨਾ, ਜਿਵੇਂ ਐਵੇਂ ਦੀਆਂ ਚੀਜ਼ਾਂ ਬਾਹਰ ਲਾਈਆਂ ਹੋਈਆਂ ਨੇ। ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਤੇ ਇੱਧਰੋਂ ਚੱਲਦੇ ਹਾਂ ਅਗਲੇ ਵਾਲੇ ਪਾਸੇ ਨੂੰ ਤੇ ਅੱਗੇ ਮਾਰਕੀਟ ਦਿਖਾਉਂਦੇ ਹਾਂ ਤੁਹਾਨੂੰ। ਤੇ ਆਹ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ ਹਨ, ਸੂਟ ਬਾਹਰ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮਿਲਣਗੀਆਂ ਸ਼ਹਿਰ ਰਾਜਪੁਰੇ ਦੀ ਮਾਰਕੀਟ ਦੇ ਵਿੱਚ।
ਇੱਥੇ ਸੂਟ ਦੇਖ ਸਕਦੇ ਹੋ, ਲਓ ਜੀ, ਡਿਸਪਲੇ ਕੀਤੇ ਹੋਏ ਨੇ ਨਾ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਹੈਗੀਆਂ ਨੇ। ਆਹ ਸਾਈਡ ਵੀ ਦੇਖ ਸਕਦੇ ਹੋ, ਲਓ ਜੀ, ਲੋਰਾਂ ਹੋ ਗਈਆਂ, ਕੁਛ ਜਨਰਲ ਸਟੋਰ ਹੋ ਗਿਆ ਨਾ, ਆ ਕੁਛ ਫਰਨੀਚਰ ਹਾਊਸ ਹੋ ਗਿਆ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਨੇ। ਹਰੇਕ ਤਰੀਕੇ ਦੀ ਦੁਕਾਨ ਹੈ ਰਾਜਪੁਰੇ ਸ਼ਹਿਰ ਦੇ ਬਾਜ਼ਾਰ ਵਿੱਚ, ਕੱਪੜਿਆਂ ਦੇ ਨਾਲ ਨਾਲ ਜਵੈਲਰੀ ਸ਼ਾਪਸ ਵੀ, ਫਰਨੀਚਰ ਦੀਆਂ ਦੁਕਾਨਾਂ ਵੀ ਹਨ। ਲਓ ਜੀ, ਸਾਰੀ ਮਾਰਕੀਟ ਹੈ। ਇੱਥੋਂ ਚੱਲਾਂਗੇ ਅੱਗੇ, ਅੱਗੇ ਦੇਖਦੇ ਹਾਂ ਆਪਾਂ ਬਾਜ਼ਾਰ। ਮੈਂ ਫਸਟ ਟਾਈਮ ਆਇਆ ਸ਼ਹਿਰ ਰਾਜਪੁਰੇ ਦੀ ਮਾਰਕੀਟ ਦੇ ਵਿੱਚ, ਫਸਟ ਟਾਈਮ ਐਕਸਪਲੋਰ ਕਰ ਰਹੇ ਹਾਂ ਰਾਜਪੁਰੇ ਦੀ ਮਾਰਕੀਟ ਦੇ ਵਿੱਚ। ਸ਼ਾਇਦ ਇੱਥੇ ਸੰਡੇ ਨੂੰ ਸੇਲ ਵੀ ਲੱਗਦੀ ਹੈ। ਜੇ ਕੋਈ ਰਾਜਪੁਰੇ ਤੋਂ ਵੀਡੀਓ ਦੇਖ ਰਿਹਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਮੇਰੇ ਖਿਆਲ 'ਚ ਸੇਲ ਲੱਗਦੀ ਹੈ ਇੱਥੇ। ਤੇ ਇੱਥੋਂ ਆਪਾਂ ਇੱਧਰਲੀ ਸਾਈਡ ਆ ਗਏ, ਇੱਥੇ ਵੀ ਆ ਸੂਟਾਂ ਵਾਲੀਆਂ ਦੁਕਾਨਾਂ ਹਨਾ, ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਥੇ ਕੱਪੜੇ ਡਿਸਪਲੇ ਕੀਤੇ ਹੋਏ ਨੇ ਦੁਕਾਨਾਂ ਤੇ। ਮਹਿੰਦੀ ਵਾਲੀਆਂ ਦੁਕਾਨਾਂ ਬਹੁਤ ਨੇ ਇੱਥੇ ਬਾਜ਼ਾਰ ਦੇ ਵਿੱਚ, ਕਿਉਂਕਿ ਰੱਖੜੀਆਂ ਤੋਂ ਤਿਉਹਾਰਾਂ ਦਾ ਟਾਈਮ ਜਿਹੜਾ ਸ਼ੁਰੂ ਹੋ ਜਾਂਦਾ। ਕੁਛ ਆ ਜਵੈਲਰੀ ਸ਼ਾਪਸ ਦੇਖ ਸਕਦੇ ਹੋ। ਲਓ ਜੀ, ਇੱਧਰ ਵੀ ਵੱਡੇ ਵੱਡੇ ਜਨਰਲ ਸਟੋਰ ਨੇ। ਆਹ ਸੂਟ ਦੇਖ ਸਕਦੇ ਹੋ ਇੱਥੇ ਬਾਹਰ ਲਾਏ ਹੋਏ ਹਨ। ਬਹੁਤ ਸਾਰੇ ਦੁਕਾਨਾਂ ਵਾਲਿਆਂ ਨੇ ਸੂਟ ਵੀ ਇੱਥੇ ਬਾਹਰ ਜਿਹੜੇ ਕੱਢ ਕੇ ਲਾਏ ਹੋਏ ਨੇ। ਇੱਧਰ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ। ਲਓ ਜੀ, ਆਹ ਕੁਛ ਕੁੜਤੇ, ਕੁੜੀਆਂ ਦੇ ਟੌਪ ਡਿਸਪਲੇ ਜਿਹੜੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਆਹ ਵੀ ਰੈਡੀਮੇਡ ਕੱਪੜਿਆਂ ਵਾਲੀ ਬਹੁਤ ਵੱਡੀ ਦੁਕਾਨ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਤੇ ਇੱਥੋਂ ਆਪਾਂ ਚੱਲਦੇ ਹਾਂ ਅੱਗੇ ਹਨਾ, ਇਹ ਤੁਹਾਨੂੰ ਮਾਰਕੀਟ ਦਿਖਾਉਂਦੇ ਆਂਗੇ। ਆਹ ਆਪਾਂ ਮੇਨ ਰੋਡ ਤੇ ਆ ਗਏ। ਇੱਥੇ ਬਹੁਤ ਵੱਡੀ ਮਾਰਕੀਟ ਹੈ ਹਨਾ, ਇੱਧਰਲੀ ਸਾਈਡ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਇੱਥੇ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਥੇ ਵੀ ਕੁਛ ਕੁ ਕੱਪੜੇ ਵਾਲੀਆਂ ਜਿਹੜੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ, ਦੇਖ ਸਕਦੇ ਹੋ। ਰਸ਼ ਬਹੁਤ ਰਹਿੰਦਾ ਇਹ ਮਾਰਕੀਟ ਦੇ ਵਿੱਚ। ਕੁਛ ਅੱਜ ਮੌਸਮ ਵਧੀਆ ਹੈ ਤੇ ਮੀਂਹ ਪਿਆ ਹੋਇਆ, ਮੇਰੇ ਖਿਆਲ 'ਚ ਰਾਤ ਮੀਂਹ ਪਿਆ, ਉਹਦੇ ਕਰਕੇ ਮੌਸਮ ਵਧੀਆ ਕਰਕੇ ਦਿਨ ਦੇ ਵਿੱਚ ਬਹੁਤ ਰੌਣਕ ਹੈ।
ਲਓ ਜੀ, ਇੱਥੇ ਵੀ ਆ ਵੱਡੀਆਂ ਵੱਡੀਆਂ ਕਰਿਆਨੇ ਦੀਆਂ ਦੁਕਾਨਾਂ, ਕਰਿਆਨੇ ਦੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ ਇਹ ਮਾਰਕੀਟ ਦੇ ਵਿੱਚ। ਇੱਧਰ ਨਾਲੇ ਇੱਧਰ ਸਬਜ਼ੀਆਂ ਨੇ ਨਾ, ਸਬਜ਼ੀ ਮੰਡੀ ਹੋਊ ਮੇਰੇ ਖਿਆਲ ਚ ਇਹ। ਇਹ ਨਾਲ ਆ ਮਾਰਕੀਟ ਦੇ, ਦੇਖ ਸਕਦੇ ਹੋ ਤੁਸੀਂ। ਇਹ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ ਇੱਥੋਂ। ਇਹ ਬਹੁਤ ਵੱਡੀ ਮੰਡੀ ਹੈ, ਦੇਖ ਸਕਦੇ ਹੋ। ਇੱਥੇ ਸਬਜ਼ੀਆਂ ਸਬਜ਼ੀਆਂ ਨੇ ਜਿਹੜੀਆਂ ਸਾਰੀਆਂ। ਲਓ ਜੀ, ਇਹ ਮਾਰਕੀਟ ਦੇ ਨਾਲ ਹੈ। ਆਹ ਸਾਈਡ ਸਾਰੀਆਂ ਸਬਜ਼ੀਆਂ ਵਾਲੀਆਂ ਦੁਕਾਨਾਂ ਨੇ, ਦੇਖ ਸਕਦੇ ਹੋ। ਬਹੁਤ ਵੱਡੀ ਮਾਰਕੀਟ ਹੈ ਵੀ ਸਬਜ਼ੀਆਂ ਦੀ, ਦੇਖ ਸਕਦੇ ਹੋ। ਲਓ ਜੀ, ਸਾਰੀਆਂ ਸਬਜ਼ੀਆਂ ਨੇ ਉਰੇ ਹਨਾ ਆਹ ਸਾਈਡ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ, ਅਚਾਰ ਵਾਲੀ ਦੇਖ ਸਕਦੇ ਹੋ ਇੱਥੇ। ਲਓ ਜੀ, ਆਹ ਸਬਜ਼ੀਆਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਇੱਥੇ। ਬਹੁਤ ਵੱਡੀ ਮਾਰਕੀਟ ਹੈ ਇਹ ਸਬਜ਼ੀਆਂ ਵਾਲੀ ਇੱਥੇ। ਇਹ ਮੇਨ ਬਾਜ਼ਾਰ ਦੇ ਵਿੱਚ ਆ ਇਹ ਜਿਹੜੀ ਸਾਰੀ ਮਾਰਕੀਟ ਆ, ਦੇਖ ਸਕਦੇ ਹੋ। ਲਓ ਜੀ, ਇਹ ਨਾਲ ਹੀ ਸੀ ਮਾਰਕੀਟ ਦੇ। ਮੈਂ ਕਿਹਾ ਚਲੋ ਇਹ ਵੀ ਆਪਾਂ ਐਕਸਪਲੋਰ ਕਰਦੇ ਹਾਂ। ਇੱਥੋਂ ਆਪਾਂ ਦੂਸਰੀ ਸਾਈਡ ਨਿਕਲ ਜਾਂਗੇ ਨਾ ਮਾਰਕੀਟ ਦੇ ਉੱਪਰ। ਇੱਥੇ ਦੇਖ ਸਕਦੇ ਹੋ ਛੱਲੀਆਂ ਪਈਆਂ ਨੇ ਹਨਾ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਸਬਜ਼ੀ ਵਾਲੀਆਂ। ਕੁਛ ਕੁ ਕਰਿਆਨਾ ਸਟੋਰ ਵੀ ਹੈਗੇ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਕ ਤਾਂ ਮੀਂਹ ਪਏ ਹੋਏ ਕਰਕੇ ਚਿੱਕੜ ਜਿਹਾ ਬਹੁਤ ਹੋਇਆ ਪਿਆ ਯਾਰ। ਲਓ ਜੀ, ਦੇਖ ਸਕਦੇ ਹੋ ਐਵੇਂ ਦੀਆਂ ਦੁਕਾਨਾਂ ਨੇ। ਆਹ ਸਾਈਡ ਸਾਰੀ ਆਹ ਸਬਜ਼ੀ ਵਾਲੀਆਂ ਦੁਕਾਨਾਂ ਸੀਗੀਆਂ। ਆਹ ਅਚਾਰ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ ਯਾਰ ਰਾਜਪੁਰੇ ਦੀ ਮਾਰਕੀਟ ਦੇ ਵਿੱਚ। ਲੈ ਦੇਖੋ, ਅੰਬ ਦਾ ਹਨਾ ਹਰੇਕ ਤਰੀਕੇ ਦਾ ਅਚਾਰ ਇੱਥੇ ਪਿਆ, ਦੇਖ ਸਕਦੇ ਹੋ। ਆਹ ਸਾਰੀਆਂ ਅਚਾਰ ਵਾਲੀਆਂ ਦੁਕਾਨਾਂ ਨੇ। ਮੈਂ ਪਹਿਲੀ ਵਾਰ ਦੇਖਿਆ ਐਵੇਂ ਮਾਰਕੀਟ ਦੇ ਵਿੱਚ ਐਡੀਆਂ ਵੱਡੀਆਂ ਵੱਡੀਆਂ ਅਚਾਰ ਵਾਲੀਆਂ ਦੁਕਾਨਾਂ। ਲਓ, ਇੱਥੋਂ ਆਪਾਂ ਬਾਹਰ ਆ ਗਏ, ਇੱਧਰ ਮਾਰਕੀਟ ਦੇਖਦੇ ਹਾਂ ਨਾ ਜਾ ਕੇ। ਇਹ ਸਾਰੀ ਬਾਹਰ ਦੀ ਮਾਰਕੀਟ ਹੈ। ਪਹਿਲਾਂ ਆਪਾਂ ਆਹ ਸਾਈਡ ਤੁਹਾਨੂੰ ਵਿੱਚ ਲੈ ਕੇ ਗਏ ਸੀ, ਜਿਹੜੀਆਂ ਵਿੱਚ ਗਲੀਆਂ ਨੇ ਜਿੱਥੇ ਕੱਪੜੇ ਵਾਲੀਆਂ ਦੁਕਾਨਾਂ ਨੇ, ਤੇ ਹੁਣ ਕੁਛ ਕੁ ਬਾਹਰ ਦੀ ਮਾਰਕੀਟ ਤੁਹਾਨੂੰ ਦਿਖਾਉਂਦੇ ਆਗੇ ਆਪਾਂ। ਤੇ ਕੁਛ ਕੁ ਦੁਕਾਨਾਂ ਆਹ ਸਾਈਡ ਵੀ ਨੇ, ਇੱਥੇ ਕੱਪੜਿਆਂ ਵਾਲੇ ਸ਼ੋਰੂਮ ਹੈਗੇ ਨੇ, ਤੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਇੱਥੇ ਸਬਜ਼ੀਆਂ ਫਲਾਂ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੇ ਆਹ ਸਾਈਡ ਵੀ ਕੁਛ ਕੱਪੜਿਆਂ ਵਾਲੀਆਂ ਦੁਕਾਨਾਂ ਹੈਗੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਦੋਨੋਂ ਸਾਈਡ ਮਾਰਕੀਟ ਹੈ, ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਤਕਰੀਬਨ ਤਕਰੀਬਨ ਸਾਰੀ ਮਾਰਕੀਟ ਆਪਾਂ ਐਕਸਪਲੋਰ ਜਿਹੜੀ ਕਰ ਲਈ, ਜਿਹੜੀ ਵਿੱਚ ਆ ਹਨਾ, ਆਹ ਆਲੇ ਦੁਆਲੇ ਵਾਲੀ ਰਹਿੰਦੀ ਆ, ਬਾਹਰ ਵਾਲੀ ਇਹ ਆਪਾਂ ਦੇਖਦੇ ਹਾਂ ਸਾਰੀ। ਆਹ ਕੁਛ ਜੁੱਤੀਆਂ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਅਗਲੇ ਵਾਲੇ ਪਾਸੇ ਫਰਨੀਚਰ ਵਾਲੀਆਂ ਦੁਕਾਨਾਂ ਨੇ ਹਨਾ, ਐਵੇਂ ਦੀਆਂ ਸ਼ਾਪਸ ਵੀ ਇੱਥੇ ਹੈਗੀਆਂ ਨੇ। ਆਹ ਸਾਈਡ ਸਾਰੀਆਂ ਫਰਨੀਚਰ ਵਾਲੀਆਂ ਹੀ ਨੇ, ਦੇਖ ਸਕਦੇ ਹਾਂ ਜਿਵੇਂ ਫਰਨੀਚਰ ਤਿਆਰ ਹੋ ਰਿਹਾ। ਲਓ ਜੀ, ਐਵੇਂ ਦੀਆਂ ਦੁਕਾਨਾਂ ਵੀ ਰਾਜਪੁਰੇ ਦੀ ਮਾਰਕੀਟ ਦੇ ਵਿੱਚ ਹੈਗੀਆਂ ਨੇ। ਬਾਈ ਹੁਣੀ ਫਰਨੀਚਰ ਤਿਆਰ ਕਰ ਰਹੇ ਸੀ ਹਨਾ। ਇੱਧਰ ਜਿਵੇਂ ਪਰਚੂਨ ਵਾਲੀਆਂ ਦੁਕਾਨਾਂ ਆ ਗਈਆਂ ਕੁਛ, ਆਹ ਵੀ ਫਰਨੀਚਰ ਵਾਲੀ ਦੁਕਾਨ ਆ, ਦੇਖ ਸਕਦੇ ਹੋ। ਫਰਨੀਚਰ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਰਾਜਪੁਰੇ ਦੀ ਮਾਰਕੀਟ ਦੇ ਵਿੱਚ। ਬਹੁਤ ਵੱਡਾ ਬਾਜ਼ਾਰ ਹੈ ਰਾਜਪੁਰੇ ਸ਼ਹਿਰ ਦਾ। ਇੱਧਰ ਜਿਵੇਂ ਓਪੋ ਦਾ ਬੋਰਡ ਲੱਗਿਆ ਹੋਇਆ ਨਾ, ਫੋਨ ਵਾਲੀਆਂ ਦੁਕਾਨਾਂ ਵੀ ਕੁਛ ਹੈਗੀਆਂ ਨੇ ਇੱਥੇ। ਲਓ ਜੀ, ਇਹ ਸਾਰਾ ਰਾਜਪੁਰੇ ਸ਼ਹਿਰ ਦਾ ਬਾਜ਼ਾਰ। ਤੇ ਇੱਧਰ ਜਿਵੇਂ ਆਮ ਦੁਕਾਨਾਂ ਆ ਗਈਆਂ ਨਾ, ਜਿਵੇਂ ਕੁਛ ਕੁ ਹੋਰ ਕਰਿਆਨਾ ਸਟੋਰ ਆ ਗਏ ਆਹ ਸਾਈਡ ਵੀ। ਲਓ ਜੀ, ਇਹ ਜਿਹੜੀ ਅੰਦਰੋਂ ਤਾਂ ਮਾਰਕੀਟ ਦਿਖਾਈ ਆ ਤੁਹਾਨੂੰ, ਇਹ ਸਾਰੀ ਮੇਨ ਮਾਰਕੀਟ ਆਪਾਂ ਦਿਖਾਈ ਹੈਗੀ। ਰੌਣਕ ਬਹੁਤ ਹੈ ਬਾਜ਼ਾਰ ਦੇ ਵਿੱਚ, ਰੌਣਕ ਬਹੁਤ ਜ਼ਿਆਦਾ। ਆਹ ਫੋਨ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ। ਉਹ ਸਾਹਮਣੇ ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ, ਆਹ ਰੋਡ ਆ ਨਾ, ਇਹ ਰੋਡ ਤੇ ਗੇਟ ਆ ਜਿਹੜਾ ਲੱਗਿਆ ਬਣਿਆ ਹੋਇਆ, ਇਹ ਗੇਟ ਤੋਂ ਐਂਟਰੀ ਹੈ ਮੇਨ ਮਾਰਕੀਟ ਦੀ, ਉਹ ਸਾਹਮਣੇ ਦਿਖਦਾ ਹੋਣਾ ਨਾ। ਲਓ ਜੀ, ਇੱਥੇ ਕੁਛ ਕੁ ਬੁੱਕ ਸ਼ਾਪ ਆ ਗਈ। ਇੱਥੇ ਵੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜੇ ਵਾਲੀਆਂ, ਦੇਖ ਸਕਦੇ ਹੋ। ਲਓ ਜੀ, ਕੁਛ ਕੁ ਦੁਕਾਨਾਂ ਤੇ ਸੇਲ ਵੀ ਲੱਗੀ ਹੁੰਦੀ ਆ, ਸੌ ਸੌ ਡੇਢ ਡੇਢ ਸੌ ਰੁਪਏ, ਜਿਵੇਂ ਲੋਅਰਾਂ, ਟੀ ਸ਼ਰਟਾਂ ਹਨਾ। ਇੱਧਰੋਂ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਤੀ ਸ਼ਹਿਰ ਰਾਜਪੁਰੇ ਦੀ। ਆ ਇੱਥੇ ਜਿਵੇਂ ਮੈਂ ਕਹਿ ਰਿਹਾ ਸੀ ਲਓ ਵੀ ਡੇਢ ਡੇਢ ਸੌ ਰੁਪਏ ਨਾ ਰੇਟ ਲਾਇਆ ਹੁੰਦਾ। ਆ ਇੱਥੇ ਦੇਖ ਸਕਦੇ ਹੋ ਤੁਸੀਂ ਡੇਢ ਡੇਢ ਸੌ ਰੁਪਏ ਟੀ ਸ਼ਰਟਾਂ ਤੇ ਹਨਾ ਰੇਟ ਆ ਜਿਹੜਾ ਲੱਗਿਆ ਹੋਇਆ। ਆ ਕੁਛ ਕਿੱਥੇ ਲੋਟਰੀਆਂ ਵੇਚ ਰਹੇ ਨੇ। ਆਹ ਸਾਈਡ ਵੀ ਮਾਰਕੀਟ ਹੈਗੀ ਆ, ਇੱਥੇ ਕੁਛ ਕੁ ਘੜੀਆਂ ਵਾਲੀਆਂ ਦੁਕਾਨਾਂ ਨੇ ਨਾ, ਦੇਖ ਸਕਦੇ ਹੋ ਤੁਸੀਂ। ਕੁਛ ਕੁ ਫੋਨ ਵਾਲੀਆਂ ਦੁਕਾਨਾਂ ਆਹ ਸਾਈਡ, ਦੋਨੋਂ ਸਾਈਡ ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਲਓ ਜੀ, ਤੇ ਸਾਰੀਆਂ ਫੋਨ ਵਾਲੀਆਂ ਦੁਕਾਨਾਂ ਨੇ ਇੱਥੇ। ਇਹ ਵੀ ਮੇਨ ਮਾਰਕੀਟ ਦੇ ਨਾਲ ਹੀ ਹੈ, ਇਹ ਅਲੱਗ ਤੋਂ ਇੱਕ ਰਸਤਾ ਜਾਂਦਾ ਉਹਦੇ ਵਿੱਚ ਹੈ, ਤੇ ਇੱਧਰ ਮੇਨ ਰੋਡ ਚੱਲਦਾ। ਇਹ ਮੇਨ ਰੋਡ ਹੈ ਜਿਹੜਾ ਵੱਡੇ ਹਾਈਵੇ ਤੋਂ ਆਉਂਦਾ। ਇੱਥੇ ਜਿਵੇਂ ਆਹ ਟੈਚੀਆਂ ਪਈਆਂ ਨੇ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ। ਇਹ ਅਲੱਗ ਮਾਰਕੀਟ ਹੈ ਸਾਰੀ, ਘੜੀਆਂ ਹੋ ਗਈਆਂ, ਫੋਨ ਹੋ ਗਏ। ਆਹ ਸਾਈਡ ਕੁਛ ਕੁ ਸਾਈਕਲ ਵਾਲੀਆਂ ਦੁਕਾਨਾਂ ਵੀ ਨੇ ਅਗਲੇ ਵਾਲੇ ਪਾਸੇ, ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਸਾਈਕਲ ਪਏ ਨੇ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਆਹ ਸਾਈਡ ਵੀ ਦੇਖ ਸਕਦੇ ਹੋ। ਵੈਸੇ ਤਾਂ ਨਾਲੇ ਇਹ ਨਾਲੇ ਅਟੈਚ ਹੈ ਮਾਰਕੀਟ, ਨਾਲੇ ਕਨੈਕਟ ਹੈ। ਲਓ ਜੀ, ਹਰੇਕ ਤਰੀਕੇ ਦੀ ਦੁਕਾਨ ਰਾਜਪੁਰੇ ਸ਼ਹਿਰ ਦੀ ਮਾਰਕੀਟ ਦੇ ਵਿੱਚ ਆ। ਬਹੁਤ ਵੱਡੀ ਦੁਕਾਨ ਆ ਵੀ ਸਾਈਕਲ ਵਾਲੀ। ਕੁਛ ਕੁ ਇੱਧਰ ਇਲੈਕਟ੍ਰੋਨਿਕ ਦੇ ਸਮਾਨ ਵਾਲੀਆਂ ਦੁਕਾਨਾਂ ਹਨ, ਪੱਖੇ, ਕੂਲਰ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਦੇਖ ਸਕਦੇ ਹੋ। ਤੇ ਇੱਧਰ ਜਿਵੇਂ ਕੁਛ ਕੁ ਡੇਲੀ ਵਰਤੋਂ ਵਾਲਾ ਸਮਾਨ ਹੈ ਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ। ਆਹ ਸਾਈਡ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦੀ ਸਾਰੀ ਇਹ ਮਾਰਕੀਟ ਹੈ। ਆਹ ਵਾਲੀ ਸਾਈਡ ਵੀ ਉਸੇ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਕੁਛ ਕੁ ਭਾਂਡੇ ਵਾਲੀਆਂ ਦੁਕਾਨਾਂ ਹਨ। ਆਹ ਸਾਈਡ ਸਾਰੀਆਂ ਭਾਂਡੇ ਵਾਲੀਆਂ ਦੁਕਾਨਾਂ ਨੇ, ਦੋਨੋਂ ਸਾਈਡ ਦੇਖ ਸਕਦੇ ਹੋ ਤੁਸੀਂ ਸ਼ਹਿਰ ਰਾਜਪੁਰੇ ਦੇ ਬਾਜ਼ਾਰ ਵਿੱਚ। ਲਓ ਜੀ, ਦੋਨੋਂ ਸਾਈਡ ਉਸੇ ਤਰ੍ਹਾਂ ਭਾਂਡੇ ਵਾਲੀਆਂ ਦੁਕਾਨਾਂ ਨੇ ਵੱਡੀਆਂ ਵੱਡੀਆਂ, ਦੇਖੋ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸ਼ਹਿਰ ਰਾਜਪੁਰੇ ਦਾ ਬਾਜ਼ਾਰ। ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।